ਓਰੀਜਨਲ ਗੱਡੀ ਆ, ਇੰਨੀ ਕੁ ਜ਼ਿੰਮੇਵਾਰੀ ਆ ਬਾਈ ਕੰਨੋਂ। ਕਹਿੰਦਾ ਵੀ ਜੇ ਕੋਈ ਆ ਕੇ ਐ ਸਾਬਤ ਕਰਦੇ ਵੀ ਓਰੀਜਨਲ ਨਹੀਂ ਹੈਗੀ, ਆਉਣ ਜਾਣ ਦਾ ਖਰਚਾ ਦੇਊਂਗਾ ਮੈਂ। 2014 ਮਾਡਲ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਦੂਜੇ ਨਾਂ ਦੀ ਹੈ, ਬੀਮਾ ਗੱਡੀ ਦਾ 1 ਸਾਲ ਦਾ ਪਿਆ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਦਰਸ਼ਕ ਵੀਰੋ, ਆਪਾਂ ਤੁਹਾਡੇ ਵਾਸਤੇ ਸੋਹਣੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹੈਗੇ। ਅੱਜ ਆਪਾਂ ਤੁਹਾਡੇ ਵਾਸਤੇ ਡਿਜ਼ਾਇਰ ਲੈ ਕੇ ਆਏ ਹਾਂ, BDI, ਸਾਰੀ ਓਰੀਜਨਲ ਗੱਡੀ ਹੈ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਹੈ, ਬਠਿੰਡਾ ਨੰਬਰ ਹੈ, ਦੂਜੇ ਨਾਂ ਦੀ ਹੈ, ਬੀਮਾ ਗੱਡੀ ਦਾ ਸਾਲ ਦਾ ਪਿਆ। ਲੈ ਵੀ ਜਿਹੜੀ ਟਾਇਰਾਂ ਦੀ ਹਾਲਤ ਹੈ, ਨਵੀਂ ਮੰਨ ਲਓ ਜਮਾ, 90 ਤੋਂ 95 ਪੈਸੇ ਟਾਇਰਾਂ ਦੀ ਹਾਲਤ ਪਈ ਹੈ। ਸਾਰੇ ਸੀਸੇ ਗੱਡੀ ਦੇ ਨਾਲ ਦੇ ਆ। 2014 ਮਾਡਲ ਹੈ, ਡਿਜ਼ਾਇਰ ਗੱਡੀ BDI ਦੂਜੇ ਨਾਂ ਦੀ। ਸੀਸੇ ਬਾਈ ਜੀ ਸਾਰੇ ਨਾਲ ਦੇ ਆ, ਕੋਈ ਸੀਸਾ ਚੇਂਜ ਨਹੀਂ। ਲੈ ਵੀ ਡਿੱਗੀ ਤੇ ਜ਼ਰੂਰ ਨਿਗਾਹ ਮਰਾਈ, ਜਿਹੜੇ ਵੀਰ ਕੋਲੇ ਆ ਗੱਡੀ ਹੈ, ਡਿੱਗੀ ਤੇ ਲੋਗੋ ਸਾਰੇ ਤੁਹਾਨੂੰ ਮਿਲ ਜਾਣਗੇ, ਲਿਫਾਫੇ ਦੇ ਵਿੱਚ ਪਾ ਕੇ ਰੱਖੇ ਪਏ ਆ। ਬਾਈ ਕਹਿੰਦਾ ਮੈਨੂੰ ਵੈਸੇ ਹੀ ਚੰਗੇ ਜਿਹੇ ਨਹੀਂ ਲੱਗਦੇਗੇ, ਇਸੇ ਕਰਕੇ ਲਾਹ ਕੇ ਰੱਖੇ ਪਏ ਆ, ਉਹ ਤੁਹਾਨੂੰ ਨਾਲ ਹੀ ਮਿਲ ਜਾਣਗੇ। ਓਰੀਜਨਲ ਗੱਡੀ ਆ, ਇੰਨੀ ਕੁ ਜ਼ਿੰਮੇਵਾਰੀ ਆ ਬਾਈ ਕੰਨੋਂ। ਕਹਿੰਦਾ ਵੀ ਜੇ ਕੋਈ ਆ ਕੇ ਐ ਸਾਬਤ ਕਰਦੇ ਵੀ ਓਰੀਜਨਲ ਨਹੀਂ ਹੈਗੀ, ਆਉਣ ਜਾਣ ਦਾ ਖਰਚਾ ਦੇਊਂਗਾ ਮੈਂ। 2014 ਮਾਡਲ ਹੈ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਦੂਜੇ ਨਾਂ ਦੀ ਹੈ, ਬੀਮਾ ਗੱਡੀ ਦਾ 1 ਸਾਲ ਦਾ ਪਿਆ, ਟਾਇਰ 90 ਤੋਂ 95 ਪੈਸੇ, ਸੈਂਟਰ ਲੌਕਿੰਗ ਵਾਲੀ ਗੱਡੀ ਦੇ ਨਾਲ ਚਾਬੀ ਆ, ਦੋਨੇ ਚਾਬੀਆਂ ਨਾਲ ਮਿਲ ਜਾਣਗੀਆਂ ਗੱਡੀ ਦੇ। ਬਹੁਤ ਚੰਗੀ ਹਾਲਤ ਦੀ ਗੱਡੀ ਆ। ਲੈ ਵੀ ਸ਼ੀਟ ਕਵਰਾਂ ਤੇ ਮਰਾਈ ਕਰਾਂ ਨਿਗਾਹ, ਇੰਟੀਰੀਅਰ ਵਜੋਂ ਸਾਫ਼ ਸੁਥਰੀ ਗੱਡੀ ਨਵੀਂ ਵਰਗੀ ਵੀ ਪਈ ਹੈ। ਸ਼ੀਟ ਕਵਰ ਬਿਲਕੁਲ ਨਵੇਂ ਆ, ਮੈਟ ਬਿਲਕੁਲ ਨਵੇਂ ਆ, ਸੀਸੇ ਸਾਰੇ ਨਾਲ ਦੇ ਆ, ਦੂਜੇ ਨਾਂ ਦੀ ਆ, ਬੀਮਾ ਪਿਆ, ਚਿੱਟੇ ਕਲਰ ਦੇ ਵਿੱਚ ਆ, ਇੰਜਨ ਗੇਅਰ ਦੀ ਓਕੇ ਆ, ਏਸੀ ਹੀਟਰ ਪੂਰਾ ਫੁੱਲ ਵਧੀਆ। ਲੈ ਵੀ ਆ ਇੰਜਣ ਤੇ ਮਰਾ ਦੀ ਨਿਗਾਹ। ਇਹ ਜਿਹੀਆਂ ਬਾਈ ਸਾਫ਼ ਸੁਥਰੀਆਂ ਤੇ ਰੀਜਨਲ ਗੱਡੀਆਂ ਬਹੁਤ ਘੱਟ ਮਿਲਦੀਆਂ। ਜਿਹੜਾ ਗੱਡੀ ਲੈਣ ਆਊਗਾ ਬਾਈ, ਉਹ ਬੰਦੇ ਦੀ ਰੂਹ ਖੁਸ਼ ਹੋ ਜਾਊਗੀ ਗੱਡੀ ਦੇਖ ਕੇ, ਇੰਨੀ ਕੁ ਜ਼ਿਆਦਾ ਸੋਹਣੀ ਸਾਫ਼ ਸੁਥਰੀ ਤੇ ਓਰੀਜਨਲ ਗੱਡੀ ਪਈ ਆ। ਜਿਹੜੀ ਗੋਡੇ ਪਿੱਲਰ ਤੇ ਮਰਾ ਦੀ ਕਰਾਂ ਨਿਗਾਹ, ਫੱਟੀ ਫੁੱਟੀ ਸਭ ਕੁਛ ਦਰਸ਼ਕ ਵੀਰੋ ਨਾਲ ਦਾ ਹੈਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਵੀਰ, ਸਪੋਰਟ ਕਰਿਆ ਕਰੋ। ਬੈਟਰੀ ਬਿਲਕੁਲ ਨਵੀਂ ਆ, ਸਰਵਿਸ ਹੋਈ ਵੀ ਆ, ਫਿਲਟਰ ਵਗੈਰਾ ਚੇਂਜ ਆ। ਗੱਡੀ ਦਾ ਰੇਟ ਵੀ ਦਰਸ਼ਕ ਵੀਰੋ ਜਾਇਜ਼ ਜਿਹਾ ਹੀ ਹੈਗਾ। 2014 ਮਾਡਲ, ਸਾਰੇ ਸੀਸੇ ਨਾਲ ਦੇ, ਦੋਨੇ ਚਾਬੀਆਂ ਨਾਲ, ਬੀਮਾ ਗੱਡੀ ਦਾ 1 ਸਾਲ ਦਾ ਪਿਆ, ਇੰਜਨ ਗੇਅਰ ਦੀ ਓਕੇ ਆ, ਏਸੀ ਹੀਟਰ ਓਕੇ ਆ। ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ Punjab Toor ਨੂੰ, ਇੰਸਟਾਗ੍ਰਾਮ, YouTube ਤੇ ਫੇਸਬੁੱਕ ਤੇ। ਆਪਣੇ ਦੋ ਪੇਜ ਬਣੇ ਹੋਏ ਬਾਈ ਜੀ, ਇੱਕ ਸੌਂਕੀ ਬਠਿੰਡੇ ਵਾਲੇ ਦੇ ਨਾਂ ਤੇ ਪੇਜ ਆ। ਜਿਹੜੀ ਗੱਡੀ ਦੀ ਡਿਮਾਂਡ ਆ 2014 ਮਾਡਲ BDI Swift Dzire, ਦੂਜੇ ਨਾਂ ਦੀ, ਬੀਮਾ ਫੁੱਲ। ਡਿਮਾਂਡ ਹੈਗੀ ਆ ਦਰਸ਼ਕ ਵੀਰੋ 4,40,000 ਰੁਪਿਆ, ਨੈਗੋਸ਼ੀਏਬਲ ਰੇਟ ਆ, ਮਾਣ ਤਾਣ ਹੋ ਜੂਗਾ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਸੀਂ ਇਹ ਗੱਡੀ ਖਰੀਦਣ ਵਾਸਤੇ ਪਹੁੰਚਣਾ ਹੈਗਾ ਪਿੰਡ ਦਿਆਲਪੁਰਾ, ਜ਼ਿਲ੍ਹਾ ਬਠਿੰਡਾ। ਧੰਨਵਾਦ।